ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਬਠਿੰਡੇ ਜ਼ਿਲ੍ਹੇ ਦੇ ਪਿੰਡ ਮਲੂਕੇ ਦੇ ਵਿੱਚ। ਮਿੱਤਰੋ, ਮਲੂਕਾ ਪਿੰਡ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਭਗਤੇ ਭਾਈ ਦਾ ਗਵਾਂਢੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਮੱਝਾਂ ਵਿਕਾਊ ਆ ਭੈਣ ਹੁਣਿਆਂ ਦੀਆਂ। ਤਿੰਨੇ ਮੱਝਾਂ ਦੀ ਜਾਣਕਾਰੀ ਦਊਂਗਾ, ਤਿੰਨੇ ਸੂਈਆਂ ਸਵਾਈਆਂ ਤਿਆਰ, ਕੰਡੇ ਤੇ ਦੁੱਧ ਲਾਉਣ ਵਾਲਾ ਮਿਲੂਗਾ ਤੁਹਾਨੂੰ। ਵੱਡੀ ਗੱਲ ਇਹ ਆ ਮਿੱਤਰੋ, ਦੋ ਮਈਆਂ ਜਿਹੜੀਆਂ ਵਾ ਉਹ ਇੱਕ ਉਸ ਇਲਾਕੇ ਦੀਆਂ ਮਈਆਂ ਵਾ, ਉਹਨਾਂ ਦੇ ਬਾਰੇ ਤੁਹਾਨੂੰ ਆਪ ਪਤਾ ਲੱਗੂਗਾ ਵੀ ਉਹ ਮਈਆਂ ਦੱਸਣਗੀਆਂ ਕਿਹੜੇ ਇਲਾਕੇ ਦੀਆਂ। ਆਓ ਕਰਦੇ ਹਾਂ ਗੱਲਬਾਤ ਆਪਾਂ ਭੈਣ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਭੈਣੇ? ਪਹਿਲਾਂ ਵਾਲੇ ਜਾਨਵਰ ਵੇਖੇ ਭੈਣੇ ਤਿੰਨੇ?
ਠੀਕ ਠਾਕ। ਹਾਂ ਹਾਂ, ਵਿਕ ਗਏ ਬਾਈ।
ਠੀਕ ਹੈ ਭੈਣੇ, ਠੀਕ ਹੈ। ਅੱਜ ਨਵੇਂ ਆ ਗਏ ਹਨਾ ਭੈਣੇ?
ਹਾਂ,
ਆ ਜਿਹੜੀ ਪਹਿਲੇ ਨੰਬਰ ਤੇ ਪੋਪਲਾ ਲੱਥੀ ਵਾਲੀ ਮੈਂ, ਇਹਦੀ ਕੀ ਡਿਟੇਲ ਆ?
ਇਹ ਬਾਈ ਅਸੀਂ ਲੈ ਕੇ ਆਂਦੀ ਆ, ਮੈਂ ਭਾਲ ਕੇ ਆਏ ਮੈਂ ਪਿੰਡਾਂ ਚੋਂ ਹੀ, ਤੇ ਅਠਾਰਾਂ ਕਿਲੋ ਦੁੱਧ ਉਹਨਾਂ ਦੇ ਘਰੋਂ ਤਾਂ ਅਸੀਂ ਦੋ ਟਾਈਮ ਚੋ ਕੇ ਲਿਆਏ ਆ, ਪਰ ਸਾਡੇ ਘਰੇ ਹੁਣ ਚੌਦਾਂ ਕਿਲੋ ਦਿੱਤਾ, ਪਤਾ ਨਹੀਂ ਤਾਂ ਉਧਰ ਆਦਰ ਗਈ ਵੀ ਚੌਦਾਂ ਕਿਲੋ ਹੀ ਦੱਸਾਂਗੇ ਆਪਾਂ।
ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਹੈ ਵੀ ਹੁਣ ਚੌਦਾਂ ਪੰਦਰਾਂ ਤਿਆਰ ਹੈਗਾ ਭੈਣੇ।
ਹਾਂ ਹਾਂ, ਚੌਦਾਂ ਹੁਣ ਤਿਆਰ ਆ।
ਠੀਕ ਹੈ, ਵੀ ਸੱਤ ਕਿਲੋ ਡੰਗ ਦਾ ਚਵਾ ਦਿਆਂਗੇ।
ਹਾਂ ਹਾਂ, ਚਵਾ ਦਿਆਂਗੇ।
ਠੀਕ ਹੈ। ਅੱਛਾ ਭੈਣੇ, ਇਹ ਫਿਰ ਮੈਂ ਤੁਸੀਂ ਲਈ ਤਾਂ ਆਪਣੇ ਇੱਧਰ ਲੋਕਲ ਪਿੰਡਾਂ ਚੋਂ ਹੀ ਆ ਵੈਸੇ, ਤੇ ਮਗਰੋਂ ਇਹ ਹਰਿਆਣੇ ਚੋਂ ਆਈ ਹੋਈ ਹੈ ਭੈਣੇ?
ਹਾਂ ਹਾਂ, ਉਹ ਕਹਿੰਦੇ ਵੀ ਹਰਿਆਣੇ ਚੋਂ ਆਈ ਵੀ ਆ।
ਆਈ ਹੋਊਗੀ ਭੈਣੇ, ਮੈਂ ਹੀ ਦੱਸਦੀ, ਮੈਂ ਇਹਦੀ ਕੁਆਲਿਟੀ ਦੱਸਦੀ ਹੈ ਭੈਣੇ।
ਹਾਂ ਹਾਂ
ਦੁੱਧ ਚੋਣ ਵਾਲਾ ਹੋਵੇ ਮੈਂ ਥੱਲੋਂ ਹਨਾ ਭੈਣੇ?
ਹਾਂ ਹਾਂ, ਦੁੱਧ ਚੋਣ ਵਾਲਾ।
ਹੂੰ ਤੁਸੀਂ ਉੱਥੋਂ ਕਿੰਨਾ ਚੋ ਕੇ ਲਿਆਂਦੇ ਕੰਡੇ ਤੇ ਲਾ ਕੇ?
ਅਸੀਂ ਅਠਾਰਾਂ ਕਿਲੋ ਚੋ ਕੇ ਲਿਆਂਦਾ, ਪਰ ਸਾਡੇ ਕੋਲੇ ਆ ਕੇ ਥੋੜਾ ਜਿਹਾ ਉਧਰ ਗਈ।
ਅਠਾਰਾਂ ਕਿਲੋ ਚੋ ਕੇ ਲਿਆਂਦਾ ਜੀ। ਠੀਕ ਹੈ ਭੈਣੇ, ਠੀਕ ਹੈ। ਮੈਂ ਹੀ ਦੁੱਧ ਵਾਲੀ ਆ ਭੈਣੇ ਸਾਰੀ, ਲੇਵਾ ਹੀ ਬਹੁਤ ਆ ਮੈਂ ਥੱਲੇ ਹਨਾ ਭੈਣੇ?
ਹੂੰ ਹੂੰ ਹਾਂ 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 ਹਾਂ, ਪੂਰੀ ਬਾਹਰ ਕੱਢ ਦੇ।
ਚੋਣ ਚਾਣ ਨੂੰ ਠੰਡੀ ਸੀਲ ਆ ਭੈਣੇ? ਠੀਕ ਹੈ ਭੈਣੇ, ਕੋਈ ਮਰਜ਼ੀ ਚੋਲੇ, ਕੋਈ ਨਿੰਦ
ਹਾਂ ਹਾਂ, ਕੋਈ ਮਰਜੀ ਚਲੋ। ਕੱਟਾ ਗਾ ਮਗਰ, ਵੀਹ ਦਿਨਾਂ ਦੀ ਸੂਈ ਵੀ ਆ, ਕੱਟਾ ਇਧਰਲੇ ਪਾਸੇ ਆ।
ਕੱਟਾ ਇਹਦੇ ਵੀ। ਸੂਈ ਕਿੰਨੇ ਕੁ ਟਾਈਮ ਦੀ ਹੋਊਗੀ? ਠੀਕ ਹੈ, ਸੂਈ ਕਿੰਨੇ ਕੁ ਟਾਈਮ ਦੀ ਹੈ ਭੈਣੇ?
ਹੈ ਸੂਈ ਵੀਹ ਪੱਚੀਆਂ ਦਿਨਾਂ ਦੀ ਆ।
ਵੀਹਾਂ ਪੱਚੀਆਂ। ਠੀਕ ਹੈ ਭੈਣੇ, ਵੀਹਾਂ ਪੱਚੀਆਂ ਦਿਨਾਂ ਦੀ।
ਬਾਹਰ ਨਿਕਲਦੇ ਨਹੀਂ ਪਸ਼ੂ ਐ,
ਜੇ ਬਾਹਰ ਨੂੰ ਆ ਜਾਂਦੀ ਤੇ ਗੱਲ, ਚਲੋ ਤੋਰ ਦੋ ਇੱਧਰ ਲੰਮੀ ਬੱਲੇ। ਉਹ ਥਾਂ ਥੋੜਾ ਵਾ ਬਈ ਦਰਸ਼ਕ ਵੀਰੋ, ਤਾਂ ਕਰਕੇ ਥੋੜਾ ਜਿਹਾ ਬਾਹਰ ਪਸ਼ੂ ਆਉਂਦੇ ਨਹੀਂ।
ਬਾਹਰ ਪਸ਼ੂ ਆਉਂਦਾ ਨਹੀਂ ਹੈਗਾ ਜਦੋਂ ਅੰਦਰ ਕਵਰ ਹੋ ਗਿਆ ਬਸ।
ਹਾਂ, ਡਰਦਾ ਨਾ ਭੈਣੇ ਬਾਹਰ ਪਸ਼ੂ, ਅਗਲਾ ਕਹਿੰਦਾ ਖੜੇ ਖੜੇ ਅੱਗੇ।
ਆ ਬੱਚਾ
ਹੂੰ ਆ ਇਹਦਾ ਬੱਚਾ ਵੇਖ ਲਓ ਮਿੱਤਰੋ, ਕੱਟਾ ਭੈਣੇ ਇਹਦੇ ਮਗਰ।
ਆਹ ਬੱਚਾ ਇਹਦਾ ਕੱਟਾ, ਕੱਟਾ ਇਹਦੇ ਮਗਰ ਬਾਈ।
ਠੀਕ ਹੈ ਭੈਣੇ, ਠੀਕ ਹੈ। ਲੈ ਮਿੱਤਰੋ, ਇਹਦੇ ਮਗਰ ਕੱਟਾ ਵਾ ਤੇ ਚੋਣ ਚਾਣ ਦੀ ਸੌ ਦੀ ਸੌ ਆ ਜਮਾਂ। ਲੇਵਾ ਬਹੁਤ ਆ ਮੈਂ ਥੱਲੇ, ਪੀੜੀ ਦਾ।
ਹਾਂ, ਕੱਲਾ ਕੱਲਾ ਥਣ ਪਿਆ ਕੋਈ।
ਹਾਂ, ਪੀੜੀ ਤੇ ਪਾਵੇ ਕਹਿ ਦਿੰਦੇ ਨਾ ਜਿਵੇਂ ਭੈਣੇ, ਉਹ ਲੱਗਾ ਲੇਵਾ ਇਹਨੂੰ ਹਨਾ।
ਹਾਂ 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 ਹਾਂ।
ਜੇ ਆਪਾਂ ਪਿਛਾਂ ਨੂੰ ਵੇਖਦੇ, ਉੱਧਰ ਵੀ ਇੱਕੋ ਜਿਹਾ, ਅੱਗੇ ਵੀ ਇੱਕੋ ਜਿਹਾ। ਅੱਛਾ ਭੈਣੇ, ਇਹਦਾ ਰੇਟ ਕੀ ਰਹੂਗਾ?
ਹੂੰ ਰੇਟ ਦਾ ਕਰ ਦਿਆਂਗੇ ਆਪਾਂ ਇੱਕ ਪੰਤਾਲੀ ਦੇ, ਮਾਨਤਾ ਨਹੀਂ ਕਰਾਂਗੇ ਬਸ, ਬਾਹਲਾ ਨਹੀਂ।
ਮਾਨਤਾਨ ਵਿੱਚੋਂ ਥੋੜਾ ਬਹੁਤਾ। ਠੀਕ ਹੈ ਭੈਣੇ, ਠੀਕ ਹੈ ਬਾਈ।
ਹਾਂ, ਜੇ ਹੁਣ ਬਾਹਲੇ ਪੈਸੇ ਮੰਗ ਲੈਂਦੇ ਆ ਫਿਰ ਲੋਟ ਨਹੀਂ ਆਉਂਦਾ।
ਲੈ ਵੀ ਮਿੱਤਰੋ, ਕੋਈ ਬਾਹਲਾ ਨਹੀਂ, ਕਿਉਂਕਿ ਇਹਦੀ ਚੰਗੀ ਕੀਮਤ ਲਾ ਕੇ ਅੱਗੋਂ ਖਰੀਦੀ ਹੋਈ ਹੈ, ਕਿਉਂਕਿ ਅਠਾਰਾਂ ਕਿਲੋ ਦੁੱਧ ਚੋ ਕੇ ਲਈ ਹੋਈ ਆ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਬਾਕੀ ਮੈਂ ਵੀ ਦੱਸ ਦੂਗੀ, ਖਿਡਾਰੀ ਬੰਦੇ ਨੇ, ਮੈਂ ਪਰਖ ਜਾਣਾ ਵੀ ਮੈਂ ਕੀ ਚੀਜ਼ ਆ।
ਅਸੀਂ ਸਿੰਗਾਂ ਨੂੰ ਤੇਲ ਤਾਂ ਘੱਟ ਲਾਉਂਦੇ ਆ, ਅਸੀਂ ਕਹਿੰਦੇ ਦੁੱਧ ਵੇਖਣਾ।
ਅੱਛਾ ਠੀਕ ਹੈ ਭੈਣੇ, ਆਹ ਦੋ ਨੰਬਰ ਵਾਲੀ ਝੋਟੀ ਜਿਹੜੀ ਭੈਣੇ,
ਦੋ ਨੰਬਰ ਵਾਲੀ ਥੱਲੇ ਬਾਰਾਂ ਲੀਟਰ।
ਇਹ ਕਿੱਦਣ ਸੂਈ ਆ ਭੈਣੇ?
ਇਹ ਤਾਂ ਦੋ ਦੋ ਕਦੇ ਨਹੀਂ ਹੋਏ ਆ।
ਠੀਕ ਆ ਭੈਣੇ, ਫਿਰ ਇਹ ਵੀ ਚੰਗੇ ਸਟਾਰਟ ਆ ਦੁੱਧ ਤੋਂ ਹਨਾ।
ਹਾਂ ਹਾਂ,
ਇਹ ਭੈਣੇ ਇਹਦੇ ਮਗਰ ਕੱਟਾ ਕਿ ਕੱਟੀ?
ਇਹਦੇ ਮਗਰ ਕੱਟਾ।
ਇਹਦੇ ਮਗਰ ਵੀ ਕੱਟਾ ਆ ਗਿਆ। ਲੇਵੇ ਲੂਵੇ ਲੋ, ਇਹ ਵੀ ਖਰੀ ਆ ਝੋਟੀ ਹਨਾ ਭੈਣੇ?
ਹਾਂ, ਉਹਦੇ ਮਗਰ ਕੱਟਾ। ਹਾਂ ਹਾਂ,
ਹੂੰ ਠੀਕ ਹੈ, ਚੋਣ ਚਾਣ ਇਹਨੂੰ ਵੀ ਚੰਗਾ ਭੈਣੇ?
ਬਹੁਤ ਵਧੀਆ, ਮੋਟੀ ਮੋਟੀ ਧਾਰ।
ਠੀਕ ਹੈ। ਆਹ ਬੱਚਾ ਕਿਹੜਾ ਆ ਗਿਆ ਭੈਣੇ ਦਾ?
ਇਹਦਾ ਕੱਟਾ ਗਾ ਆਹ।
ਆ ਗਿਆ। ਠੀਕ ਹੈ ਭੈਣੇ, ਠੀਕ ਹੈ ਬਈ। ਅੱਛਾ ਤੋਰਿਓ ਭੈਣੇ ਮਾੜਾ ਜਿਹਾ, ਉਹਨੂੰ ਵੀ ਖੋਲ ਦਿਓ ਮੈਂ ਇਹਨੂੰ। ਇਹ ਦੂਜਾ ਸੂਆ ਕਿ ਤੀਜਾ ਭੈਣੇ?
ਇਹ ਇਹਨੂੰ ਨਾ ਖੋਲ ਦੇ ਕਿ ਨਾ ਖੋਲਣੀ ਪਊ, ਭੱਜੂਗੀ ਇਹ,
ਭੱਜਦੀ ਆ ਇਹ ਭੈਣੇ?
ਭੱਜੂਗੀ ਕੇਰਾ ਦਾ ਕਿ ਨਹੀਂ ਜੱਸੇ।
ਮਾੜਾ ਤੋਰ ਦੋ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ, ਝੋਟੀ ਦੀ ਥਾਂ ਇਹਦਾ ਵੀ ਥੋੜਾ ਜਿਹਾ, ਕਿਉਂਕਿ ਤਾਂ ਹੀ ਪਸ਼ੂ ਤੋਰਨ ਦੇ ਵਿੱਚ ਦਿੱਕਤ ਆ ਜਾਂਦੀ ਹੈ ਥੋੜੀ ਜਿਹੀ ਮਿੱਤਰੋ। ਆਹ ਵੇਖ ਲਓ ਬਾਈ, ਹੂੰ ਲੰਮਾ ਪਸ਼ੂ ਕੱਢਿਆ ਹੋਵੇ ਉਹਦੀ ਸਾਰੀ ਗੱਲਬਾਤ ਪਤਾ ਲੱਗ ਜਾਂਦੀ ਹੈ। ਬਾਕੀ ਤੁਸੀਂ ਕੋਈ ਗੱਲ ਨਹੀਂ, ਕਿਉਂਕਿ ਮਈਆਂ ਪੁੜੇ ਪਾੜੇ ਵੱਲੋਂ ਪਲੀਆਂ ਸਭੀਆਂ, ਇਹ ਨਹੀਂ ਹੈਗਾ ਵੀ ਲਾਂਭਾ ਨਹੀਂ ਆਉਂਦਾ ਕਿਸੇ ਮੈਂ ਦਾ ਦੁੱਧ ਵਾਲੀਆਂ ਮਈਆਂ।
ਅਗਲੇ ਦਿਨ ਤਸੱਲੀ ਕਰਕੇ ਲਿਜਾਣੀ ਆ।
ਥਣ ਵੇਖ ਲਓ ਬਈ ਇੱਕ ਮਿੱਤਰੋ, ਪੂਰਾ ਓਕੇ ਦੀ ਰਿਪੋਰਟ ਆ। ਭੈਣੇ ਚੋਣ ਚਾਹੁੰਦੇ ਇੱਕ ਥਣ ਭਾਰਾ ਜਿਹਾ ਰੱਖਦੀ ਉੱਪਰ ਤਾਂ ਉਂਝ ਹੀ ਵੈਸੇ।
ਨਹੀਂ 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 ਨਹੀਂ, ਉਹ ਕੱਟੇ ਦਾ ਹੀ ਕੀਤਾ ਵਾ, ਘੱਟ ਚੁੰਗਿਆ।
ਹਾਂ, ਮੈਂ ਅੱਗੇ ਸੋਚਿਆ ਚੋਣ ਚਾਣ ਦੇ ਵਿੱਚ ਹੀ ਆ।
ਦੁਪਹਿਰੇ ਪੈ ਗਿਆ ਕੱਟਾ ਜਦੋਂ ਮੈਂ ਬਾਹਰ ਕੱਢੀਆਂ।
ਲੈ ਵੀ ਮਿੱਤਰੋ, ਅੱਛਾ ਭੈਣੇ ਚੋ ਕੇ ਜਾਵੇ ਅਗਲਾ ਕੋਈ ਹਨਾ?
ਹਾਂ ਹਾਂ, ਚੋ ਕੇ ਲਿਜਾਵੇ।
ਹਾਂ ਠੀਕ ਆ ਭੈਣੇ, ਤੇ ਇਹਦਾ ਰੇਟ ਭੈਣੇ ਕੀ ਰਹੂਗਾ?
ਇਹਦਾ ਰੇਟ ਕਰ ਦਾਂਗੇ ਬਾਈ ਇੱਕ ਬੱਤੀ।
ਹਾਂਜੀ,
ਇੱਕ ਬੱਤੀ।
ਇੱਕ ਬੱਤੀ ਮਾਨ ਤਾਂ ਹੋ ਜੂ ਭੈਣੇ ਇਹਦਾ ਵੀ।
ਹਾਂ, ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ।
ਠੀਕ ਆ ਭੈਣੇ, ਜਿਹੜੀ ਤਿੰਨ ਨੰਬਰ ਤੇ ਮੈਂ ਆ ਵੱਡੀ, ਉਹ ਕਿਦਣ ਸੂਈ ਆ?
ਇਹ ਇਹਨੂੰ ਵੀ ਦੋ ਕੁ ਦਿਨ ਹੀ ਹੋਇਆ ਸੂਈ ਨੂੰ।
ਠੀਕ ਆ ਭੈਣੇ, ਠੀਕ ਆ। ਇਹ ਕਿੰਨਵਾਂ ਸੂਆ ਸੂਈ ਆ ਭੈਣੇ?
ਹਾਂ, ਇਹ ਦਸ ਕਿਲੋ, ਇਹ ਦਸ ਕਿਲੋ ਦੁੱਧ ਸਟਾਰਟ ਆ।
ਇਹ ਦਸ ਤੋਂ ਸਟਾਰਟ ਆ ਭੈਣੇ। ਇਹਦਾ ਬੱਚਾ ਕਿਹੜਾ ਆ ਗਿਆ?
ਹਾਂ ਹਾਂ, ਇਹਦੇ ਮਗਰ ਕੱਟੀ ਆ,
ਆਹ ਠੀਕ ਆ ਭੈਣੇ, ਇਹਦੇ ਮਗਰ ਕੱਟੀ ਆ ਗਈ।
ਨਾੜੂਆ ਨਾਲ ਆ ਇਹਦੇ।
ਠੀਕ ਆ ਬਾਈ, ਇੱਕ ਕੱਟੀ ਮਗਰ ਇੱਕ ਮਗਰ, ਇਹਨੂੰ ਦੋ ਦਿਨ ਹੀ ਹੋਏ ਸੂਈ ਨੇ। ਦੁੱਧ ਤਾਂ ਦੇ ਦੂਗੀ ਭੈਣੇ ਇਹ ਵੀ ਤੇਰਾਂ ਚੌਦਾਂ ਕਿਲੋ।
ਆਰਾਮ ਨਾਲ ਦਸ ਤੋਂ ਸਟਾਰਟ ਆ ਇਹ।
ਠੀਕ ਆ ਭੈਣੇ, ਵੱਡੀ ਵੱਡੀ ਆ ਮੈਂ ਕੱਦ ਵਾਲੀ ਆ ਭੈਣੇ ਹਨਾ।
ਹਾਂ ਹਾਂ, ਇਹ ਤਾਂ ਹਰਿਆਣੇ ਦੀਆਂ ਮੱਝਾਂ ਉਹ ਜਮ।
ਹੂੰ ਨਹੀਂ ਜਾਣ ਵਾਲੀ ਆ ਮੈਂ ਭੈਣੇ, ਸਹੀ ਗੱਲ ਆ।
ਹੂੰ,
ਇਹ ਕਿੰਨੇ ਦੀ ਦੇ ਦਿਆਂਗੇ ਭੈਣੇ ਆਪਾਂ?
ਇਹ ਦੇ ਦਿਆਂਗੇ ਆਪਾਂ ਇੱਕ ਤੀਹ ਦੀ।
ਇੱਕ ਤੀਹ ਦੀ।
ਹੂੰ, ਕਰ ਦਿਆਂਗੇ, ਕਰ ਦਿਆਂਗੇ।
ਠੀਕ ਹੈ, ਮਾਨ ਤਾਨ ਕਰ ਦਿਆਂਗੇ ਭੈਣਾਂ ਦੇ ਵੀ। ਜੇ ਕੋਈ ਜੋੜਾ ਲੈਣ ਵਾਲਾ ਹੋਇਆ ਸੱਜਣਾ ਦੋਵੇਂ ਗਿੱਲੀਆਂ ਝੋਟੀਆਂ।
ਫੇਰ ਫੇਰ ਹੋਰ ਵੱਧ ਕਰ ਦਿਆਂਗੇ ਮਾਨਤਾਨ।
ਹਾਂ ਕੋ ਠੀਕ ਹੈ ਭੈਣੇ। ਲੈ ਵੀ ਮਿੱਤਰੋ, ਵੱਡੀ ਵੱਡੀ ਮੈਂ ਪੂਰੀ, ਛੋਟੀ ਮੰਨ ਕੇ ਕੋਈ ਵੀ ਮੈਂ ਨਾ ਆਇਆ। ਜੇ ਮੰਨ ਲਓ ਵੀ ਤੁਸੀਂ ਜੇ ਕਹੋ ਵੀ ਬਾਲੀਆਂ ਵੱਡੀਆਂ ਬਾਲੀਆਂ ਛੋਟੀਆਂ, ਉਹ ਨਹੀਂ, ਪਰ ਐਂ ਵੀ ਕੱਦ ਕੁੱਦ ਮਈਆਂ ਦੇ ਪੂਰੇ ਆ, ਪਿੱਠ ਪੁੜੇ ਖੜਨੀਆਂ ਖੁੜਦੀਆਂ ਮਈਆਂ ਦੀਆਂ ਕਮਾਲ ਆ। ਆਹ ਵੇਖੋ ਮਿੱਤਰੋ ਲੇਵਾ ਭਾਂਡਾ ਮੈਂ ਦਾ ਕੇਰਾਂ ਦੀ, ਵੇਖੋ ਕੇਰਾਂ ਦੀ ਡਿਜ਼ਾਈਨ ਪਿਆ ਨਾ ਕੱਲਾ ਕੱਲਾ ਫੁਲਕਾਰੀ ਦੀ ਕਢਾਈ ਆ, ਜੇ ਫੁਲਕਾਰੀ ਤੇ ਕਢਾਈ ਕੱਢੀ ਹੁੰਦੀ ਉਵੇਂ ਨਾੜਾ। ਇਹ ਚੀਜ਼ਾਂ ਹੁੰਦੀਆਂ ਜਿਹੜੀ ਮੈਂ ਦੀ ਵੇਨਸਾ ਲੇਵੇ ਦੇ ਉੱਤੇ ਚੰਗੀਆਂ ਟਿਕਾਣੇ ਦੀਆਂ, ਤੇ ਉਹ ਮੈਂ ਨੇ ਦੁੱਧ ਦੇਣਾ ਹੀ ਦੇਣਾ ਮਿੱਤਰੋ। ਇਹ ਤਿੰਨ ਮਈਆਂ ਸੀ ਭੈਣ ਹੋਣਿਆਂ ਦੀਆਂ ਅੱਜ ਮਿੱਤਰੋ, ਤਿੰਨੇ ਮਈਆਂ ਦੀ ਡਿਟੇਲ ਲੈਤੀ ਆ ਪਿੰਡ ਮਲੂਕੇ ਦੇ ਵਿੱਚੋਂ, ਜ਼ਿਲ੍ਹੇ ਬਠਿੰਡੇ ਦੇ ਵਿੱਚੋਂ। ਭੈਣੇ ਘਰ ਆਪਣਾ ਸਰਕਾਰੀ ਕੰਨਿਆ ਸਕੂਲ ਦੇ ਕੋਲੇ ਆ ਗਿਆ ਨਾ?
ਘਰ ਆਪਣਾ ਕੰਨਿਆ ਸਕੂਲ ਦੇ ਕੋਲੇ ਆ, ਸੀਰਾ ਚਹਿਲ ਦਾ ਘਰ ਪੁੱਛ ਕੇ ਆ ਜਾਣਾ।
ਠੀਕ ਹੈ, ਠੀਕ ਹੈ ਵੀ ਸ਼ੀਰੇ ਚਹਿਲ ਦਾ।
ਹਾਂ, ਸੀਰੇ ਚਹਿਲ ਦਾ ਪਿੰਡ ਮਲੂਕਾ ਹੈ।
ਠੀਕ ਹੈ ਭੈਣੇ, ਨੰਬਰ ਕਿਹੜਾ ਆ ਗਿਆ ਆਪਣਾ? Number, phone number.
ਅਠਾਨਵੇਂ ਸੱਤ ਸੌ ਬਾਈ ਇਕਿਆਸੀ ਛੇ ਸੌ ਗਿਆਰਾਂ ਗਿਆਰਾਂ।
ਅਠਾਨਵੇਂ ਸੱਤ ਸੌ ਬਾਈ ਇਕਿਆਸੀ ਛੇ ਸੌ ਗਿਆਰਾਂ, ਅਠਾਨਵੇਂ ਸੱਤ ਸੌ ਬਾਈ ਇਕਿਆਸੀ ਛੇ ਸੌ ਗਿਆਰਾਂ, ਇਸ ਨੰਬਰ ਤੇ ਕਰ ਲਿਓ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ, ਭੈਣ ਹੁਣਾਂ ਦੇ ਨਾਲ ਗੱਲਬਾਤ।
ਹੂੰ, ਛੇ ਸੌ ਗਿਆਰਾਂ। ਹੂੰ।
ਤਿੰਨ ਮੱਝਾਂ, ਤਿੰਨੇ ਸੂਈਆਂ ਸਵਈਆਂ, ਇੱਕ ਥੱਲੇ ਦੁੱਧ ਪੰਦਰਾਂ ਕਿਲੋ ਨੂੰ ਤਿਆਰ ਆ, ਇੱਕ ਝੋਟੀ ਥੱਲੇ ਬਾਰਾਂ ਕਿਲੋ ਤਿਆਰ ਆ, ਇੱਕ ਥੱਲੇ ਮੈਂ ਥੱਲੇ ਦਸ ਕਿਲੋ ਤਿਆਰ ਆ। ਬਾਰਾਂ ਤੇ ਦਸ ਕਿਲੋ ਵਾਲੀਆਂ ਮਈਆਂ ਜਿਹੜੀਆਂ ਦੋਵੇਂ ਦੋਵਾਂ ਦੋਵਾਂ ਦਿਨਾਂ ਦੀਆਂ ਸੂਈਆਂ ਹੋਈਆਂ। ਜਿਹੜੀ ਪੰਦਰਾਂ ਕਿਲੋ ਵਾਲੀ ਮੈਂ ਉਹ ਵੀਹਾਂ ਦਿਨਾਂ ਦੀ ਸੂਈ ਹੋਈ ਆ, ਮਗਰ ਕੱਟਾ ਵਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ, ਜਿਹੜੀ ਮੈਂ ਪਸੰਦ ਆ ਫਿਰ ਚੱਕੋ ਫੋਨ ਦੇ ਉੱਤੇ ਤੇ ਫਠਾ ਲਓ ਪੈਦਾ। ਧੰਨਵਾਦ।